ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਬਾਬਾ ਸ਼ਰੀਨ ਵਾਲੇ ਜਗ੍ਹਾ ਜਿੱਥੇ ਪਾਣੀ ਆਇਆ ਸੀ, ਤੇ ਆਪਾਂ ਚੱਲੇ ਆ, ਕਿਸੇ ਦਾ ਰੋਟਾਵੇਟਰ ਕਰਨਾ ਸੀ ਕਨਾਲ। ਤੇ ਆ ਵੇਖ ਲਓ, ਮੈਂ ਨਾਲ ਆ ਜੀ ਤੇ ਨਾਲ ਮੇਰੇ ਚਾਚਾ ਜੀ ਦਾ ਲੜਕਾ ਜਾ ਰਹੇ ਆ। ਕਹਿੰਦੇ ਜ਼ਮੀਨ ਵਾਹੁਣੀ ਹੈ, ਪੱਠੇ ਬੀਜਣ ਵਾਲੇ ਆ ਜੀ। ਪੱਠੇ ਬੀਜ ਕੇ ਤੇ ਆਪਾਂ ਤੁਹਾਨੂੰ ਚੁਤਾਲੀ ਐਕਸ ਟੀ ਦਿਖਾਉਣੇ ਆ, ਇਹਦੀ ਆਵਾਜ਼ਾਂ ਚੈੱਕ ਕਰਾਉਣੇ ਆ। ਸੁੱਕੀ ਜ਼ਮੀਨ ਆ ਬਿਲਕੁਲ, ਭੜਕਾ ਵਾਲੀ ਜਿਹਨੂੰ ਕਹਿੰਦੇ ਆ। ਵੀਡੀਓ ਦੇ ਨਾਲ ਜੁੜੇ ਰਹੋ ਤੇ ਨਾਲੇ ਤੁਹਾਨੂੰ ਇਹਦੇ ਵਿਖਾਉਣੇ ਆ ਪਰਫਾਰਮੈਂਸ ਕਿਵੇਂ ਆ, ਕਿਵੇਂ ਨਹੀਂ ਦਿੰਦਾ। ਰੋਟਾਵੇਟਰ ਹੈਗਾ ਆਪਣਾ ਅੱਠ ਫੁੱਟਾ। ਲਓ ਵੀ ਮਿੱਤਰੋ, ਇੱਥੇ ਪਾਣੀ ਕਹਿੰਦੇ ਨੇ ਵੀ ਸੱਤ ਅੱਠ ਅੱਠ ਫੁੱਟ ਸੀ ਜਿੱਥੇ ਹੁਣ ਆਪਾਂ ਟਰੈਕਟਰ ਲੈ ਕੇ ਜਾ ਰਹੇ ਆ। ਇਹ ਹੈ ਜੀ ਖੇਤਾਂ ਵਾਲੀ ਪਈ, ਨਾਲੇ ਇੱਕ ਉਹ ਘਰ ਬੈਠਾ ਢਾਣੀ ਦੇ, ਉਹਨਾਂ ਦੀ ਪੈਲੀ ਹੈ। ਉਹ ਕਹਿੰਦੇ ਸਾਡਾ ਟਰੈਕਟਰ ਦਾ ਥੋੜਾ ਜਿਹਾ ਪਾਣੀ ਦੇ ਵਿੱਚ ਖੜਾ ਰਿਹਾ, ਸਲਫ ਨਹੀਂ ਚੱਕਦਾ ਤੇ ਨਾ ਹੀ ਪੂਰਾ ਉਹਨੂੰ ਸਾਫ਼ ਕਰਾਉਣ ਵਾਲਾ, ਤਾਂ ਕਰਕੇ ਉਹਨਾਂ ਨੇ ਆਪਾਂ ਨੂੰ ਕਰਿਆ ਫੋਨ, ਕਹਿੰਦੇ ਵੀ ਆਓ ਵੀਰ ਜੀ। ਤੇ ਆਪਾਂ ਹੁਣ ਰੋਟਾਵੇਟਰ ਮਾਰ ਕੇ ਤੇ ਦਿਖਾਉਣੇ ਆ ਤੁਹਾਨੂੰ, ਟਰੈਕਟਰ ਦੀ ਪਰਫਾਰਮੈਂਸ ਚੈੱਕ ਕਰਾਉਣੇ ਆ। ਤੇ ਨਾਲ ਹੀ ਆ ਵੇਖ ਲਓ ਆਪਣਾ ਰੋਟਾਵੇਟਰ ਸੱਤ ਫੁੱਟਾ, ਡੈਕ ਵੀ ਹੈ ਜੀ, ਡੈਕ ਬਹੁਤ ਭਾਰਾ ਹੈ ਤੇ ਆਪਾਂ ਡੈਕ ਹੁਣ ਵੱਡਾ ਲਵਾਵਾਂਗੇ, ਮਹਾਰਾਜ ਸੁੱਖ ਰੱਖੇ ਅੱਗੇ ਨੂੰ। ਲਓ ਵੀ ਮਿੱਤਰੋ, ਆਪਾਂ ਇਹ ਡੇਢ ਕੁ ਕਨਾਲ ਦੱਸ ਰਹੇ ਆ, ਇਹਨੂੰ ਫੇਰਦੇ ਆ ਰੋਟਾਵੇਟਰ ਤੇ ਨਾਲ ਹੀ ਅਮਰੂਦ ਹੈ ਆ। ਆਪਣੇ ਬਾਬਾ ਜੀ ਇਹਨੂੰ ਟੇਕਦੇ ਆ ਮੱਥਾ ਤੇ ਆਪਾਂ ਕਰਦੇ ਆ ਸ਼ੁਰੂਆਤ। ਲਓ ਵੀ ਮਿੱਤਰੋ, ਟਰੈਕਟਰ ਜਮਾ ਨਹੀਂ ਜ਼ੋਰ ਲੈ ਰਿਹਾ ਜਮਾ। ਪਿੱਛੇ ਰੋਟਾਵੇਟਰ ਦੀ ਸਫਾਈ ਚੈੱਕ ਕਰੋ। ਆ ਵੇਖੋ, ਜਮਾ ਨਹੀਂ ਕਰ ਰਿਹਾ ਜਮਾ ਹੀ ਨਾ। ਰੋਟਾਵੇਟਰ ਦੇ ਗੇੜੇ ਬਹੁਤ ਲਾਏ ਹੋਏ ਆ ਚੱਕਰ ਟਰੈਕਟਰ ਦਾ। ਰੋਟਾਵੇਟਰ ਦੇ ਗੇੜੇ ਕਢਾਈ ਜਾਂਦਾ ਜੀ। ਅੱਠ ਫੁੱਟਾ ਰੋਟਾਵੇਟਰ ਆ ਇਹ, ਨਾਲ ਚਾਚਾ ਜੀ ਦਾ ਮੁੰਡਾ ਲੈ ਕੇ ਆਇਆ ਸੀ ਨਾਲ। ਆਹ ਵੇਖੋ, ਸਫਾਈ ਚੈੱਕ ਕਰੋ, ਸਫਾਈ। ਤੀਜਾ ਲੋ ਲੱਗਿਆ ਹੋਇਆ ਜੀ, ਬਾਰਾਂ ਸੌ ਤੋਂ ਤੇਰਾਂ ਸੌ ਦੇ ਵਿੱਚ ਆਰਪੀਐਮ ਜੀ ਇਹਦੇ ਰੇਸ। ਬਿਲਕੁਲ ਹੀ ਸ਼ਾਂਤ ਸੁਭਾਅ ਨਾਲ ਚੱਲਿਆ ਹੋਇਆ ਜੀ। ਇੱਥੇ ਪਾਣੀ ਆਇਆ ਸੀ ਘੱਟ ਤੋਂ ਘੱਟ ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਸੀ। ਇਹ ਢਾਣੀ ਦੇ ਪਿੱਛੇ ਪਾਣੀ ਲੱਗਿਆ ਹੋਇਆ ਸੀ ਫੁੱਲ। ਇਹ ਵੀ ਘਰ ਸੀ ਇੱਥੇ ਤੇ ਉਹਨਾਂ ਦੇ ਮਕਾਨ ਵਗੈਰਾ ਡਿੱਗ ਪਏ, ਉਹ ਫਿਰ ਬਾਹਰ ਚਲੇ ਗਏ।
ਅੱਠ ਅੱਠ ਫੁੱਟ ਸੀ ਪਾਣੀ, ਅੱਠ ਅੱਠ ਫੁੱਟ। ਆਹ ਅਮਰੂਦ ਦੀਆਂ ਇੱਥੇ ਤੱਕ ਪਾਣੀ ਲੱਗਿਆ ਹੋਊਗਾ ਜੀ, ਜੇ ਸਫਾਈ ਨਾ ਹੋਈ ਤਾਂ। ਦਿਖਾਉਨੇ ਆ ਜੀ ਤੁਹਾਨੂੰ, ਪਰ ਪਾਣੀ ਬਹੁਤ ਜ਼ਿਆਦਾ ਸੀ ਇੱਥੇ। ਜੁੜੇ ਰਹੋ ਵੀਡੀਓ ਦੇ ਨਾਲ। ਮੈਂ ਨਾਲ ਹੀ ਮੇਰੇ ਚਾਚਾ ਜੀ ਦਾ ਲੜਕਾ ਆਇਆ ਜੀ, ਵੇਖ ਲਓ, ਰੋਟਾਵੇਟਰ ਮਾਰਨ ਆਏ ਆ। ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਤੇ ਉਸ ਤੋਂ ਬਾਅਦ ਆਪਾਂ ਕਣਕ ਬੀਜਣੀ ਹੈ ਜੀ, ਕਿਸੇ ਘਰ ਦੀ ਆਈ ਹੈ ਚਾਰ ਕਨਾਲਾਂ ਕਣਕ, ਬਹੁਤ ਲੇਟ ਹੋ ਗਈ। ਉਹਨਾਂ ਨੇ ਮੱਕੀ ਦੇ ਪੱਠੇ ਬੀਜੇ ਹੋਏ ਸੀ, ਹੁਣ ਬੀਜ ਕੇ। ਟਰੈਕਟਰ ਦੀ ਆਵਾਜ਼ ਚੈੱਕ ਕਰੋ, ਕੋਈ ਜਮਾ ਆਵਾਜ਼ ਨਹੀਂ। ਸਵਾਗਤ ਕਰਦੇ ਹਾਂ। ਅਸੀਂ ਕਰ ਰਹੇ ਹਾਂ ਪਰਾਲੀ ਇਕੱਠੀ। ਤੁਸੀਂ ਆ ਵੇਖ ਸਕਦੇ ਹੋ ਪਰਾਲੀ ਇਕੱਠੀ ਕਰਨ ਵਾਲਾ ਜੰਤਰ। ਪਰਾਲੀ ਇਕੱਠੀ ਕਰ ਰਹੇ ਹਾਂ, ਜੋ ਕਿ ਅੱਗ ਬਰਾਬਰ ਵਧੀਆ ਨਹੀਂ ਲੱਗੀ। ਇਹ ਤਕਨੀਕ ਨਵੀਂ ਬਣਾਈ ਹੈ, ਤਿਆਰ ਕੀਤੀ ਹੈ। ਆਹ ਤੁਸੀਂ ਵੇਖ ਸਕਦੇ ਹੋ ਪਰਾਲੀ ਇਕੱਠੀ ਕਰਨ ਵਾਲਾ ਯੰਤਰ। ਤੇ ਉਹ ਪਈ ਆਪਣੀ ਡਰਿੱਲ, ਡਰਿੱਲ ਪੂਰੀ ਹੋ ਨਹੀਂ ਰਹੀ ਸੀ, ਇਸ ਕਰਕੇ ਹੁਣ ਆਪਾਂ ਇਹ ਔਜ਼ਾਰ ਤਿਆਰ ਕਰਵਾਇਆ ਆਪਦੇ ਹੱਥੀਂ। ਲਓ ਵੀ ਮਿੱਤਰੋ, ਇਹ ਹੈ ਪਰਾਲੀ ਇਕੱਠੀ ਕਰਨ ਵਾਲਾ ਯੰਤਰ। ਆ ਵੇਖੋ ਮਗਰ ਪਰਾਲੀ ਕਿੰਨੀ ਇਕੱਠੀ ਹੋ ਰਹੀ ਹੈ। ਇਹ ਅਸੀਂ ਦੋਨੋਂ, ਮੇਰਾ ਵੀਰਾ ਤੇ ਮੈਂ, ਦੋਨੋਂ ਲੱਗੇ ਖੜੇ ਆ ਜੀ ਕਿਸੇ। ਲਓ ਜੀ, ਇਹ ਹੈ ਸਾਡਾ ਤਕਨੀਕੀ ਯੰਤਰ। ਅਸੀਂ ਇੱਥੇ ਆਏ ਸੀ ਨਾਲ। ਆ ਵੇਖ ਸਕਦੇ ਹੋ ਮਗਰ ਪਰਾਲੀ ਇਕੱਠੀ ਹੋ ਰਹੀ ਹੈ ਤੇ ਨਾਲ ਹੀ ਅਸੀਂ ਟਰੈਕਟਰ ਤੇ ਬੈਠੇ ਹਾਂ, ਕਿਉਂਕਿ ਕੰਮ ਵੀ ਜ਼ਰੂਰੀ ਹੈ। ਲੋ ਵੀ ਮਿੱਤਰੋ, ਆ ਵੇਖ ਲਓ ਪਰਾਲੀ। ਮੈਂ ਤੁਹਾਡਾ ਆਪਣਾ ਰਾਜ। ਤੇ ਅਸੀਂ ਆ ਵੇਖ ਲਓ, ਡਰਿੱਲ ਆਏ ਸੀ ਕਿਸੇ ਦੇ ਕਰਨ, ਪਰਾਲੀ ਬਹੁਤ ਸੀ, ਉਹਨਾਂ ਨੇ ਅੱਗ ਹੋਵੇ ਲਾਤੀ। ਅਸੀਂ ਕਿਹਾ ਚਲੋ ਪਰਾਲੀ ਪਹਿਲਾਂ ਇਕੱਠੀ ਕਰਦੇ ਆ, ਫਿਰ ਕਰਦੇ ਆਪਾਂ ਡਰਿੱਲ। ਡਰਿੱਲ ਦੀ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਆ। ਜੁੜੇ ਰਹੋ ਸਾਡੇ ਪੇਜ ਦੇ ਨਾਲ। ਤੇ ਜੇ ਸਕੀਮ ਜੇ ਸਕੀਮ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤਾਂ ਜੋ ਸਿਆਣੇ ਕਹਿੰਦੇ ਨੇ ਬੋਝ ਕਾਠ ਦੀ ਮਾਂ ਹੈ।
ਸਿਆਣੇ ਕਹਿੰਦੇ ਨੇ ਪੁਰਾਣੇ ਟਾਈਮਾਂ 'ਚ ਅੰਗਰੇਜ਼ਾਂ ਨੇ ਖੋਜਾਂ ਕੀਤੀਆਂ ਤੇ ਅੱਜ ਤੱਕ ਕੰਮ ਆ ਰਹੀਆਂ ਨੇ। ਆਪਣੇ ਬੰਦਿਆਂ ਨੇ ਖੋਜ ਕੀਤੀ ਹੈ, ਇੱਕ ਜੁਗਾੜ ਲਾ ਕੇ ਸਰੀਏ ਮੋਟੇ ਲੈ ਕੇ ਉਹਨਾਂ ਤੋਂ ਤਿਆਰ ਕੀਤੀ ਹੋਈ ਇਹ ਚੀਜ਼। ਆ ਵੇਖ ਲਓ, ਪਰਾਲੀ ਇਕੱਠੀ ਹੁੰਦੀ ਜਾਂਦੀ ਹੈ ਮਗਰ ਮਗਰ ਐ ਸਫਾਈ ਹੋਈ ਜਾਂਦੀ ਹੈ। ਡਰੋਨ ਨੂੰ ਸੁਪਰ ਸੀਡਰ ਵੀ ਫਰਾ ਸਕਦੇ ਸੀ, ਪਰ ਸੁਪਰ ਸੀਡਰ ਦਾ ਟਾਈਮ ਨਿਕਲਦਾ, ਜ਼ਮੀਨ ਗਿੱਲੀ ਹੈ, ਟਰੈਕਟਰ ਤੁਰਦਾ ਨਹੀਂ, ਇਸ ਕਰਕੇ ਜ਼ੀਰੋ ਡਰਿਲ ਕਰਨੀ ਪੈ ਰਹੀ ਹੈ। ਤੋ ਆਪਾਂ ਪਰਾਲੀ ਦਿੱਤੀ ਇਕੱਠੀ ਕਰ, ਆ ਵੇਖ ਲਓ ਸੜਕ ਤੇ ਲਾਤੀਆਂ ਢਿੱਗੀਆਂ। ਇਹ ਵੀਰ ਆ ਰਿਹਾ ਜਿਹਦੀ ਆਪਾਂ ਡਰਿਲ ਫੇਰ ਰਹੇ ਆ। ਤੇ ਆ ਵੇਖ ਲਓ ਪਰਾਲੀ ਹੋ ਗਈ ਸਾਰੀ ਇਕੱਠੀ ਤੇ ਆਹ ਆਪਣੀ ਪਈ ਡਰਿਲ ਵਿਚਕਾਰ ਹੀ ਛੱਡ ਦਿੱਤੀ ਸੀ, ਕਿਉਂਕਿ ਡਰਿਲ ਨਾਲ ਪਰਾਲੀ ਬਹੁਤ ਇਕੱਠੀ ਹੁੰਦੀ ਸੀ। ਤੇ ਆਹ ਵੇਖੋ ਆਪਣਾ ਯੰਤਰ ਜਿਹਨੂੰ ਕਹਿੰਦੇ ਆ ਕਾਢ, ਆਪਾਂ ਹੁਣ ਇਹਨੂੰ ਸੜਕ ਤੇ ਸਾਈਡ ਤੇ ਕੱਢ ਕੇ ਤੇ ਡਰਿਲ ਪਾਉਣੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ ਡਰਿਲ ਫਿਰਦੀ ਦਾ ਨਜ਼ਾਰਾ। ਆਹ ਵੇਖੋ ਆਪਾਂ ਡਰਿਲ ਫੇਰ ਰਹੇ ਆ। ਆਹ ਪਈ ਆਪਣੀ ਡਰਿਲ।
ਕਰੀ।
ਲਓ ਜੀ, ਪਿੰਨ ਗਈ ਪੈ, ਡਰਿਲ ਹੋ ਗਈ ਆਪਣੀ।
ਚੱਕੀ ਮਾੜਾ ਜਿਹਾ। ਰੱਖੀ।
ਮਿੱਤਰੋ, ਆਪਾਂ ਪਰਾਲੀ ਇਕੱਠੀ ਦਿੱਤੀ ਸੀ ਕਰ ਤੇ ਆਪਾਂ ਹੁਣ ਲੱਗੇ ਹੋਏ ਸੀ ਡਰਿਲ ਫੇਰਨ। ਹੁਣ ਮੈਂ ਟਰੈਕਟਰ ਤੋਂ ਨੀਚੇ ਉਤਰਿਆ ਤੇ ਨਾਲ ਚਾਚਾ ਜੀ ਦਾ ਮੁੰਡਾ, ਇਹਨੂੰ ਚੜਾਇਆ ਟਰੈਕਟਰ ਦੇ ਉੱਪਰ ਵੀ ਡਰਿਲ ਕੇਰੋ। ਤੇ ਆਹ ਤੁਸੀਂ ਵੇਖ ਲਓ ਪਰਾਲੀ, ਆਹ ਢੇਰ ਲੱਗਿਆ ਪਿਆ, ਉਹ ਲੱਗਿਆ ਪਿਆ, ਇੱਕ ਉਧਰ ਲੱਗਿਆ ਪਿਆ, ਇੱਕ ਇੱਧਰ ਲੱਗਿਆ ਸਾਡੇ ਪਿੱਛੇ, ਤੇ ਉਹ ਸਾਹਮਣੇ ਸੇਮ ਹੀ ਪਰਾਲੀ ਦੇ ਢੇਰ ਲੱਗੇ ਆ। ਇੰਨੀ ਅਸੀਂ ਪਰਾਲੀ ਇਕੱਠੀ ਕੀਤੀ ਹੈ। ਤੇ ਆਹ ਤੁਸੀਂ ਵੇਖ ਲਓ ਟਰੈਕਟਰ, ਆਹ ਵੇਖੋ ਟਰੈਕਟਰ ਜਮਾ ਨਹੀਂ ਲੋਡ ਲੈ ਰਿਹਾ ਡਰਿਲ ਦੇ। ਜ਼ਮੀਨ ਦਾ ਵੱਤਰ ਬਹੁਤ ਆ ਜੀ, ਬਹੁਤ ਹੀ ਜ਼ਿਆਦਾ, ਜਿਹਨੂੰ ਕਹਿ ਸਕਦੇ ਨਾ ਜ਼ਮੀਨ ਦਾ ਵੱਤਰ ਓਨਾ ਜੀ। ਆਹ ਵੇਖ ਲਓ ਪਰਾਲੀ ਹੁਣ ਤੱਕ ਵੀ ਇਕੱਠੀ ਵਿੱਚ ਹੋ ਰਹੀ ਹੈ ਕਿਤੇ ਕਿਤੇ। ਤੇ ਆਹ ਵੇਖ ਲਓ ਜ਼ਮੀਨ ਬਿਲਕੁਲ ਗਿੱਲੀ ਪਈ ਹੈ, ਬਿਲਕੁਲ ਜਿਹਨੂੰ ਕਹਿ ਸਕਦੇ ਆ ਨਾ ਆਪਾਂ ਉਹ ਚੀਜ਼ ਆ। ਤੇ ਆਪਾਂ ਵਿੱਚ ਬੀ ਵੇਖ ਰਹੇ ਹਾਂ ਵੀ ਪੂਰਾ ਖਿਰ ਰਿਹਾ ਕਿ ਨਹੀਂ ਖਿਰ ਰਿਹਾ। ਤੇ ਆਹ ਵੇਖੋ, ਵੀਡੀਓ ਦੇ ਨਾਲ ਜੁੜੇ ਰਹੋ। ਆਹ ਖੇਤ ਆ ਜੀ, ਉਹ ਵੀਰ ਤੇ ਬੈਠੇ ਆ ਮਾਤਾ ਜੀ, ਆਪਾਂ ਉਹਨਾਂ ਨੂੰ ਵਿੱਚ ਲੈ ਲਈਏ ਘੇਰ ਕੇ। ਤੇ ਵੇਖੋ ਦਿੰਦਾ ਚੋਬਰ ਰੇਸਾਂ, ਕਿੱਥੇ ਮੰਨਦਾ ਘਾਟੇ ਵਾਧੇ, ਫੁੱਲ ਹੀ ਖਿੱਚਿਆ ਹੁੰਦਾ, ਫੁੱਲ ਹੀ ਟਰੈਕਟਰ ਇਹਨੂੰ ਕਹਿੰਦੇ ਆ ਨਾ ਫੁੱਲ ਬਟਾ ਫੁੱਲ। ਚੈੱਕ ਕਰੋ ਮਿੱਤਰੋ, ਆਵਾਜ਼ ਚੈੱਕ ਕਰੋ ਟਰੈਕਟਰ ਦੀ, ਬਹੁਤ ਪਿਆਰੀ ਲੱਗਦੀ ਹੈ ਆਵਾਜ਼। ਕਹਿੰਦੇ ਆ, ਕਹਿੰਦੇ ਚੋਬਰ ਇਹਨੂੰ ਕਹਿੰਦੇ ਆ ਇਹਨੂੰ।
ਲਓ ਜੀ, ਪਰਾਲੀ ਮਿੱਤਰੋ ਇਹਦੇ ਨਾਲ ਫਿਰ ਇਕੱਠੀ ਹੋ ਗਈ। ਮਿੱਤਰੋ, ਇੱਧਰ ਸੋਨਾਲੀਕਾ ਸੱਤ ਸੌ ਪੰਜਾਹ ਸੁਪਰ ਸੀਡਰ ਤੇ ਚੱਲ ਰਿਹਾ। ਉਹ ਦੇਖੋ, ਸੁਪਰ ਸੀਡਰ ਬਿਲਕੁਲ ਕੋਰੀ ਪਰਾਲੀ ਦੇ ਵਿੱਚ। ਤੇ ਇੱਧਰ ਆਪਣਾ ਚੱਲ ਰਿਹਾ ਸਵਰਾਜ ਸੱਤ ਸੌ ਚੁਤਾਲੀ। ਵੇਖੋ ਮਿੱਤਰੋ, ਪੂਰੀ ਸਫਾਈ ਆ ਗਈ ਹੁਣ ਖੇਤ ਦੀ। ਪਹਿਲਾਂ ਕਹਿੰਦੇ ਸੁਪਰ ਸੀਡ ਕਰਾ ਲੈਂਦੇ ਹਾਂ, ਸੁਪਰ ਸੀਡਰ ਨਾਲ ਜ਼ਮੀਨ ਬਹੁਤ ਗਿੱਲੀ ਸੀ, ਪਰ ਕਹਿੰਦੇ ਵੀ ਤੁਸੀਂ ਕਰ ਦੋ ਤਾਂ ਬਹੁਤ ਮਿਹਰਬਾਨੀ ਹੈ ਜੀ। ਤੇ ਆ ਵੇਖੋ, ਇਹ ਸੀ ਸੁਪਰ ਸੀਡਰ ਦਾ ਤੇ ਕੰਮ ਅਸੀਂ ਸਾਰਾ ਹੀ ਕਰਦੇ ਹਾਂ ਕਿਰਾਏ ਦਾ ਜਿੰਨਾ ਵੀ ਹੈ। ਇਹ ਵੀਰ ਦਾ ਕਿੱਲਾ ਰਹਿ ਗਿਆ ਸੀ ਪਾਣੀ ਦੀ ਮਾਰ ਕਾਰਨ। ਇਹ ਸਾਰਾ ਏਰੀਆ ਪਾਣੀ ਦੀ ਮਾਰ ਕਾਰਨ, ਇਹ ਢਾਣੀਆਂ ਜਿਹੜੀਆਂ ਮੇਰੇ ਪਿੱਛੇ ਨਜ਼ਰ ਆ ਰਹੀਆਂ, ਇਹ ਵੀ ਪਾਣੀ ਦੀ ਮਾਰ ਕਾਰਨ ਆ ਗਈਆਂ ਸੀ। ਇਹਨਾਂ ਦੀ ਕਿਸਾਨ ਬੀਜ ਕੇ ਗਏ ਸੀ। ਚਲੋ ਆਪਾਂ ਵੀ ਲਾ ਕੇ ਰੱਖਿਆ ਸੀ ਟਰੈਕਟਰ ਨਾਲ, ਡਰਿੱਲ ਵੀ ਲਾ ਕੇ ਰੱਖੀ ਸੀ, ਪਰ ਕਿਰਾਏ ਦਾ ਕੰਮ ਹੋਣ ਕਾਰਨ ਆਪਾਂ ਥੋੜਾ ਜਿਹਾ ਫਿਰ ਉਧਰ ਕੰਮ ਖਿੱਚਤਾ। ਇਸ ਕਰਕੇ ਵੀਰੇ, ਤੁਹਾਨੂੰ ਪਤਾ ਟਰੈਕਟਰ ਦੀਆਂ ਕਿਸ਼ਤਾਂ ਵੀ ਨੇ, ਉਹ ਵੀ ਭਰਨੀ ਜ਼ਰੂਰੀ ਹੈ। ਤੇ ਆ ਵੇਖ ਲਓ, ਆਪਣੇ ਵਲੌਗ ਦੇ ਵਿੱਚ ਤੁਹਾਨੂੰ ਦਿਖਾ ਰਿਹਾ, ਟਰੈਕਟਰ ਦੀ ਆਵਾਜ਼ ਚੈੱਕ ਕਰੋ ਤੇ ਟਰੈਕਟਰ ਦਾ ਤੋਰਾ ਚੈੱਕ ਕਰੋ।